ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਨੀਐ, ਸਦਾ ਬਸਤ ਤੁਮ ਸਾਥ। ਸ਼ਲੋਕ ਨੰਬਰ ਛੇ। ਪਾਤਸ਼ਾਹ ਜੀ ਡਿੱਗੇ ਹੋਏ ਇਨਸਾਨ ਦੀ ਗੱਲ ਕਰਦੇ ਨੇ, ਪਲੱਸ ਪਰਮੇਸ਼ਰ ਦਾ ਸੁਭਾਅ ਕੀ ਹੈ, ਉਹ ਕਿਵੇਂ ਟੁੱਟਿਆਂ ਨੂੰ ਗਲ ਨਾਲ ਲਾਉਂਦਾ ਹੈ। ਪਤਿਤ ਉਧਾਰਨ, ਪਤਿਤ ਦਾ ਮਤਲਬ ਹੁੰਦਾ ਡਿੱਗੇ ਹੋਏ। ਅਸੀਂ ਵੈਸੇ ਪਤਿਤ ਦੀ ਜਿਹੜੀ ਪਰਿਭਾਸ਼ਾ ਕਰਦੇ ਹਾਂ ਉਹ ਇਹ ਹੈ, ਜਿਹੜਾ ਸਿੱਖ ਹੋ ਕੇ ਆਪਣੇ ਕੇਸ ਕਤਲ ਕਰ ਦਿੰਦਾ ਉਹਨੂੰ ਪਤਿਤ ਕਹਿੰਦੇ ਆ। ਇਹ ਸਾਡੀ ਮਰਿਆਦਾ ਦੇ ਮੁਤਾਬਕ ਹੈ ਜਿਹੜੀ ਇਹ ਪਰਿਭਾਸ਼ਾ ਹੈ ਪਤਿਤ ਦੀ। ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਰਿਭਾਸ਼ਾ ਪਤਿਤ ਦੀ ਹੈ ਉਹ ਤਨ ਦੇ ਨਾਲ ਸੰਬੰਧ ਨਹੀਂ ਰੱਖਦੀ, ਉਹ ਮਨ ਦੇ ਨਾਲ ਸੰਬੰਧ ਰੱਖਦੀ ਹੈ। ਕਿਉਂਕਿ ਜਿਹੜੀ ਮਰਿਆਦਾ ਜਦੋਂ ਵੀ ਬਣਾਈ ਜਾਂਦੀ ਹੈ ਉਹਦਾ ਸੰਬੰਧ ਸਾਡੇ ਕਲਚਰ ਨਾਲ ਵਧੇਰੇ ਹੁੰਦਾ ਹੈ। ਜਿਓਗ੍ਰਾਫੀ ਕੀ ਹੈ, ਲੋਕਾਂ ਦਾ ਖਾਣ ਪਾਨ ਕੀ ਹੈ, ਵਾਤਾਵਰਨ ਕੀ ਹੈ, ਉਹਨਾਂ ਸਾਰੀਆਂ ਗੱਲਾਂ ਦਾ ਅਸਰ ਮਰਿਆਦਾ ਤੇ ਹਮੇਸ਼ਾ ਪੈਂਦਾ ਹੈ। ਇਸ ਕਰਕੇ ਰਹਿਤ ਦਾ ਸੰਬੰਧ ਜੋਤ ਨਾਲ ਹੁੰਦਾ ਹੈ, ਮਰਿਆਦਾ ਦਾ ਸੰਬੰਧ ਬਾਹਰਲੇ ਸਾਡੇ ਢਾਂਚੇ ਨਾਲ, ਸਾਡੇ ਸਰੀਰ ਨਾਲ ਹੁੰਦਾ ਹੈ, ਸਾਡੀ ਪਹਿਚਾਨ ਨਾਲ ਹੁੰਦਾ ਹੈ। ਇਸ ਕਰਕੇ ਜਿਹੜਾ ਮਨੁੱਖ ਰਹਿਤ ਤੋਂ ਡਿੱਗ ਪੈਂਦਾ ਉਹਨੂੰ ਗੁਰਬਾਣੀ ਪਤਿਤ ਮੰਨਦੀ ਹੈ। ਜਿਵੇਂ ਪਾਤਸ਼ਾਹ ਕਹਿੰਦੇ ਨੇ ਨਾ, ਰਹਿਤ ਅਵਰ ਕਛ ਅਵਰ ਕਮਾਵਤ। ਰਹਿਤ ਜਿਹੜੀ ਪ੍ਰਭੂ ਦੀ ਵਿਵਸਥਾ ਹੈ, ਜਿਹੜੀ ਅਕਾਲ ਪੁਰਖ ਵਾਹਿਗੁਰੂ ਦੀ ਦਾ ਪ੍ਰਬੰਧ ਹੈ, ਜਿਹੜਾ ਜਿਹੜਾ ਉਸ ਪ੍ਰਬੰਧ ਤੋਂ ਉਲਟਾ ਚੱਲਦਾ ਹੈ, ਉਹਦੀ ਇੱਛਾ ਦਾ ਵਿਰੋਧ ਕਰਦਾ ਹੈ, ਉਹਦੇ ਹੁਕਮ ਦੇ ਉਲਟ ਖੜਾ ਹੈ, ਯਾਨੀ ਉਹ ਪਤਿਤ ਹੈ। ਫਿਰ ਰਹਿਤ ਅਵਰ ਕਛ ਅਵਰ ਕਮਾਵਤ, ਰਹਿਤ ਕੁਝ ਹੋਰ ਹੈ, ਕਰਦਾ ਕੁਝ ਹੋਰ ਹੈ, ਉਹਨੂੰ ਪਤਿਤ ਮੰਨਿਆ ਜਾਏਗਾ। ਜਿਹੜਾ ਮੋਹ ਦੇ ਅੰਨੇ ਖੂਹ ਦੇ ਵਿੱਚ ਜਿਸ ਮਨੁੱਖ ਦਾ ਮਨ ਡਿੱਗਿਆ ਹੋਇਆ ਉਹਨੂੰ ਪਤਿਤ ਕਿਹਾ ਜਾਏਗਾ। ਅੰਧ ਕੂਪ ਮੈਂ ਪਤਿਤ ਬਿਕਰਾਲ, ਜਿਹੜਾ ਅੰਨੇ ਖੂਹ ਦੇ ਵਿੱਚ ਡਿੱਗਿਆ। ਹੁਣ ਅੰਨਾ ਅੰਨਾ ਖੂਹ ਕੀ ਹੋਇਆ? ਯਾਨੀ ਮਾਇਆ ਦਾ ਜਿਹੜਾ ਖੂਹ ਹੈ ਉਹ ਅੰਨਾ ਖੂਹ ਹੀ ਮਨੁੱਖ ਦਾ ਬ੍ਰੇਨ ਹੈ ਜਿਹੜਾ, ਖੋਪੜੀ ਹੈ। ਇਸ ਕਰਕੇ ਜਿਹੜਾ ਇਨਸਾਨ ਸੱਚ ਤੋਂ ਡਿੱਗ ਪਿਆ ਉਹ ਅਸਲ ਦੇ ਵਿੱਚ ਪਤਿਤ ਹੈ। ਜਿਹੜਾ ਪਰਮੇਸ਼ਰ ਦੀਆਂ ਨਜ਼ਰਾਂ ਦੇ ਵਿੱਚੋਂ ਡਿੱਗ ਪੈਂਦਾ ਉਹਨੂੰ ਆਪਾਂ ਕਹਾਂਗੇ ਵੀ ਉਹ ਪਤਿਤ ਹੈ। ਜਿਵੇਂ ਨਿਰਮਲ ਬੂੰਦ ਆਕਾਸ਼ ਕੀ ਹੈ ਨਾ, ਉੱਤੋਂ ਡਿੱਗਦੀ ਹੈ, ਫਿਰ ਅੱਗੇ ਕਿੱਥੇ ਜਾ ਕੇ ਡਿੱਗਦੀ ਹੈ? ਪਰ ਗਈ ਭੂਮ ਵਿਕਾਰ, ਪਾਣੀ 'ਚ ਡਿੱਗ ਸਕਦੀ ਹੈ, ਮਿੱਟੀ 'ਚ ਡਿੱਗ ਸਕਦੀ ਹੈ ਜਾਂ ਹਵਾ 'ਚ ਡਿੱਗੂਗੀ। ਤਿੰਨ ਹੀ ਲੈਵਲ ਨੇ।
ਆਕਾਸ਼ ਤੋਂ ਡਿੱਗਣ ਵੇਲੇ ਉਹ ਨਿਰਮਲ ਹੈ, ਫਿਰ ਥੋੜ੍ਹੀ ਥੋੜ੍ਹੀ ਹਵਾ ਵੀ ਉਹਦੇ ਵਿੱਚ ਮਿਕਸ ਹੋ ਜਾਂਦੀ ਹੈ, ਪਾਣੀ ਮਿਕਸ ਹੋ ਜਾਂਦਾ। ਜੇ ਪਾਣੀ ਗੰਦਾ ਹੋਵੇ ਬੂੰਦ ਵੀ ਗੰਦੀ ਹੋ ਜਾਂਦੀ ਹੈ। ਅੱਗੇ ਜੇ ਬੰਜਰ ਧਰਤੀ ਹੋਵੇ, ਮਿੱਟੀ ਖਰਾਬ ਹੋਵੇ, ਉੱਥੇ ਡਿੱਗ ਪਏ ਤੇ ਬੂੰਦ ਬੇਕਾਰ ਚਲੀ ਜਾਂਦੀ ਹੈ, ਪਰ ਗਈ ਭੂਮ ਬੇਕਾਰ। ਡਿੱਗੀ ਤੇ ਆਕਾਸ਼ ਦੇ ਵਿੱਚੋਂ ਹੀ ਹੈ ਨਾ। ਇਸੇ ਤਰ੍ਹਾਂ ਜਿਸ ਮਨੁੱਖ ਦੀ ਜਿਹੜੀ ਸੁਰਤ ਹੈ ਜਦੋਂ ਆਕਾਸ਼ ਵਿੱਚੋਂ ਡਿੱਗਦੀ ਹੈ, ਯਾਨੀ ਆਕਾਸ਼ ਹਿਰਦੇ ਨੂੰ ਆਕਾਸ਼ ਮੰਨਿਆ ਗੁਰਬਾਣੀ ਨੇ, ਫਿਰ ਉਹ ਜਾਂ ਰਮ ਰਜੋ ਦੇ ਵਿੱਚ ਜਾ ਕੇ ਫਸੇਗੀ ਜਾਂ ਤਮੋ ਗੁਣ ਦੇ ਵਿੱਚ ਫਸੇਗੀ ਜਾਂ ਸਤੋ ਦੇ ਵਿੱਚ ਫਸੇਗੀ। ਹਵਾ ਕੀ ਹੈ? ਸਤੋ ਗੁਣ ਆਪਾਂ ਕਹਿ ਸਕਦੇ ਹਾਂ। ਪਾਣੀ ਕੀ ਹੈ? ਰਜੋ ਗੁਣ। ਮਿੱਟੀ ਕੀ ਹੈ? ਤਮੋ ਗੁਣ। ਇਸ ਕਰਕੇ ਜਿਹੜਾ ਵੀ ਮਨੁੱਖ ਰੱਬ ਦੇ ਅਸੂਲਾਂ ਤੋਂ ਡਿੱਗਿਆ ਹੋਇਆ ਉਹ ਪਤਿਤ ਹੈ। ਜਿਹੜਾ ਰੱਬ ਦੀ ਰਹਿਤ ਨੂੰ ਨਹੀਂ ਮੰਨਦਾ ਉਹ ਪਤਿਤ ਹੈ। ਪਰ ਪਰਮੇਸ਼ਰ ਕੀ ਕਰਦਾ? ਪਤਿਤ ਦਾ ਵੀ ਉਧਾਰ ਕਰਦਾ, ਉਹਨੂੰ ਆਪਣੇ ਨਾਲ ਗਲ ਗਲ ਨਾਲ ਲਾਉਂਦਾ। ਭਾਵ ਆਖਰੀ ਸਾਹ ਤੱਕ ਬੰਦਾ ਜਿਹੜਾ ਉਹ ਵਾਪਸ ਆ ਸਕਦਾ, ਸੁਧਰ ਸਕਦਾ, ਜੀਵਨ ਬਦਲ ਸਕਦਾ। ਕਹਿਣ ਦਾ ਮਤਲਬ ਇਹ, ਭਾਈ ਕੌਡਾ ਜੀ ਦਾ ਬਦਲਿਆ, ਭੂਮੀਆਂ ਜੀ ਦਾ ਬਦਲਿਆ ਹੀ ਹੈ। ਫਿਰ ਉਹ ਭੈ ਹਰਨ ਹੈ, ਭੈ ਨੂੰ ਦੂਰ ਕਰਨ ਵਾਲਾ ਹੈ, ਯਾਨੀ ਅਗਿਆਨਤਾ ਕਰਕੇ ਭੈ ਹੁੰਦਾ। ਅੱਗ ਦਾ ਪਹਿਲਾਂ ਗਿਆਨ ਨਹੀਂ ਸੀ ਹੁੰਦਾ, ਲੋਕ ਡਰਦੇ ਹੁੰਦੇ ਸੀ। ਅੱਜ ਕੌਣ ਡਰਦਾ? ਬਿਜਲੀ ਗਰਜਦੀ ਸੀ, ਬੱਦਲ ਗਰਜਦੇ ਸੀ, ਲੋਕ ਡਰਦੇ ਸੀ, ਗਿਆਨ ਨਹੀਂ ਸੀ ਨਾ। ਅੱਜ ਗਿਆਨ ਹੋ ਗਿਆ, ਅੱਜ ਕੌਣ ਡਰਦਾ? ਤੂਫਾਨ ਤੋਂ ਡਰਦੇ ਹੁੰਦੇ ਸੀ, ਖਤਰਨਾਕ ਜਾਨਵਰਾਂ ਤੋਂ ਡਰਦੇ ਸੀ, ਅੱਜ ਸਾਰੇ ਕੰਟਰੋਲ ਦੇ ਵਿੱਚ ਹੈ, ਕਿਉਂਕਿ ਗਿਆਨ ਦੇ ਵਿੱਚ ਵਾਧਾ ਹੋਇਆ। ਇਸ ਕਰਕੇ ਜਿੱਥੇ ਵੀ ਗਿਆਨ ਹੈ ਉੱਥੇ ਭੈ ਦੂਰ ਹੋ ਜਾਂਦਾ ਹੈ, ਚਾਹੇ ਉਹ ਵਹਿਮਾਂ ਭਰਮਾਂ ਦਾ ਹੋਵੇ, ਗਲਤ ਮਨੌਤਾਂ ਦਾ ਹੋਵੇ। ਸਤਿਗੁਰੂ ਦਾ ਗਿਆਨ ਹੈ ਜਿਹੜਾ ਉਹ ਮਨੁੱਖ ਦੇ ਭੈ ਨੂੰ ਚੱਕ ਦਿੰਦਾ। ਇਸ ਕਰਕੇ ਭੈ ਹਰਨ ਹੈ। ਹਰ ਅਨਾਥ ਕੇ ਨਾਥ, ਹਰੀ ਅਨਾਥਾਂ ਦਾ ਨਾਥ ਹੈ। ਉਹ ਹਰੀ ਜਿਹੜਾ ਘਟ ਘਟ ਮੈਂ ਹਰ ਜੂ ਬਸੈ, ਜਿਹੜਾ ਅੰਦਰ ਵਸਦਾ ਹੈ। ਕਹੋ ਨਾਨਕ ਤੇ ਜਾਣੀਐ ਸਦਾ ਬਸਤ ਤੁਮ ਸਾਥ। ਇਸ ਕਰਕੇ ਉਹਦੀ ਜਾਣਕਾਰੀ ਲਈਏ, ਉਹਦੇ ਨਾਲ ਜੁੜੀਏ ਜਿਹੜਾ ਆਲਰੇਡੀ ਜਿਹਦੇ ਨਾਲ ਅਸੀਂ ਜੁੜੇ ਹੋਏ ਹਾਂ। ਪਰ ਅਸੀਂ ਖਿਆਲਾਂ ਕਰਕੇ ਉਹਦੇ ਤੋਂ ਵੱਖਰੇ ਹਾਂ, ਯਾਦ ਕਰਕੇ ਉਹਦੇ ਤੋਂ ਵੱਖਰੇ ਹਾਂ। ਇਸ ਕਰਕੇ ਜਦੋਂ ਪਰਮੇਸ਼ਰ ਦੇ ਸਿਮਰਨ ਦੀ ਗੱਲ ਆਉਂਦੀ ਹੈ, ਉਹਦਾ ਮਤਲਬ ਇਹ ਹੈ ਵੀ ਮਨ ਕਰਕੇ ਉਹਨੂੰ ਤੂੰ ਐਕਸੈਪਟ ਨਹੀਂ ਕੀਤਾ ਹੈ, ਤੂੰ ਉਹਦਾ ਪਾਰਟ ਹੀ ਹੈ, ਉਹਦਾ ਹਿੱਸਾ ਹੀ ਹੈ। ਤੋ ਸਤਿਗੁਰੂ ਕਹਿੰਦੇ ਨੇ ਉਹਨੂੰ ਜਾਣੀਏ, ਉਹਨੂੰ ਪਛਾਣੀਏ ਜਿਹੜਾ ਸਦਾ ਬਸ ਤੁਮ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।